ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪੰਜਾਬੀ ਇਲੈਕਟਿਵ ਪੰਜਾਬੀ ਇਲੈਕਟਿਵ ਜਮਾਤ ਗਿਆਰ੍ਹਵੀਂ, ਪੁਸਤਕ ਆਧੁਨਿਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਪੁਸਤਕ ਵਿੱਚੋਂ ਅੱਜ ਦਾ ਜੋ ਕਵੀ ਆਪਾਂ ਡਿਸਕਸ ਕਰਾਂਗੇ, ਉਹ ਹੈ ਪਰਮਿੰਦਰ ਜੀਤ, ਇੱਕ ਇੱਕ ਉੱਨੀ ਸੌ ਛਿਆਲੀ। ਪ੍ਰੀਤਮ ਸਿੰਘ ਦਾ ਪਰਮਿੰਦਰਜੀਤ ਸਿੰਘ ਦਾ ਜਨਮ ਸਰਦਾਰ ਤੇਜਾ ਸਿੰਘ ਦੇ ਘਰ ਮਾਤਾ ਚਰਨ ਕੌਰ ਦੀ ਕੁੱਖੋਂ ਪਿੰਡ ਜੌੜਾ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਜਨਵਰੀ ਉੱਨੀ ਸੌ ਛਿਆਲੀ ਨੂੰ ਹੋਇਆ। ਉਹਨਾਂ ਨੇ ਪੰਜਾਬੀ ਆਨਰਜ਼ ਕੀਤੀ। ਉਹਨਾਂ ਦਾ ਮੁੱਖ ਕਿੱਤਾ ਕਿਤਾਬਾਂ ਦਾ ਸੰਪਾ ਸੰਪਾਦਨ ਸੀ। ਉਹਨਾਂ ਨੇ ਕੋਲਾਜ ਕਿਤਾਬ ਲਿਖਤਮ ਪਰਮਿੰਦਰਜੀਤ, ਮੇਰੀ ਮਾਰਫਤ, ਬਚਪਨ ਘਰ ਤੇ ਮੈਂ, ਕੁਝ ਮੇਰਾ ਕੁਝ ਹਾਸਲ, ਦੋਹੇ, ਗਜ਼ਲ, ਗੀਤ, ਚੌਮੁਖੀਆਂ ਆਦਿ ਸੰਗ੍ਰਹਿ ਪੰਜਾਬੀ ਸਾਹਿਤ ਨੂੰ ਭੇਟ ਕੀਤੇ। ਇਸ ਤੋਂ ਇਲਾਵਾ ਉਸਨੇ ਨਾਟਕ ਅੰਦਰ ਬਾਹਰ, ਮਾਂਟੋ, ਸਫ਼ਰਨਾਮਾ, ਹੀਰੋਸ਼ੀਮਾ ਦਾ ਸਨਮੁਖ, ਜਪਾਨ ਯਾਤਰਾ ਤੋਂ ਬਿਨਾਂ ਆਲੋਚਨਾ ਦੇ ਅਤੇ ਖੋਜ, ਸੰਪਾਦਨ, ਅਨੁਵਾਦ ਆਦਿ ਦਾ ਸ਼ਲਾਘਾਯੋਗ ਕੰਮ ਕੀਤਾ। ਉਹਨਾਂ ਨੂੰ ਸਾਹਿਤਕ ਦੇਣ ਦੇ ਬਦਲੇ ਦੇਸ਼ ਵਿਦੇਸ਼ ਤੋਂ ਕਈ ਸਨਮਾਨ ਮਿਲੇ। ਆਪ ਨੂੰ ਸ਼੍ਰੋਮਣੀ ਪੰਜਾਬੀ ਕਵੀ ਦਾ ਸਨਮਾਨ ਭਾਸ਼ਾ ਵਿਭਾਗ ਪੰਜਾਬ ਤੋਂ ਪ੍ਰਾਪਤ ਹੋਇਆ। ਪਰਮਿੰਦਰ ਦੀ ਰਚਨਾ ਨੂੰ ਮਨੁੱਖੀ ਜੀਵਨ ਦੀਆਂ ਅਹਿਮ ਸਮੱਸਿਆਵਾਂ, ਰਿਸ਼ਤਿਆਂ ਦੀ ਬਹੁਭਾਂਤੀ ਪੇਸ਼ਕਾਰੀ, ਪ੍ਰਕਿਰਤੀ ਚਿਤਰਨ ਆਪ ਨੂੰ ਯਥਾਰਥ ਰੂਪ ਵਿੱਚ ਚਿਤਰਿਆ ਗਿਆ ਹੈ। ਸਭ ਤੋਂ ਵੱਡਾ ਜੁਰਮ ਬੱਚੇ ਤੋਂ ਲੁੱਟੀ ਹੋਈ ਪਤੰਗ ਖੋਹਣੀ ਜੁਰਮ ਹੈ, ਲੁੱਟੀ ਹੋਈ ਡੋਰ ਖੋਹਣੀ ਵੀ ਜੁਰਮ ਹੈ, ਬੱਚੇ ਤੋਂ ਉਹਦੀ ਖੇਡ ਦੇ ਪਲ ਖੋਹ ਲੈਣੇ ਜੁਰਮ ਹੈ। ਪ੍ਰਸੰਗ ਵਿਚਾਰਾਂ ਅਧੀਨ ਸਤਰਾਂ ਆਧੁਨਿਕ ਪੰਜਾਬੀ ਕਾਵਿ ਅਤੇ ਇਤਿਹਾਸ ਪੁਸਤਕ ਵਿੱਚ ਦਰਜ ਪ੍ਰਮਿੰਦਰਜੀਤ ਦੀ ਕਵਿਤਾ ਸਭ ਤੋਂ ਵੱਡਾ ਜੁਰਮ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ ਕਵੀ ਇਹ ਭਾਵ ਪੇਸ਼ ਕਰਦਾ ਹੈ ਕਿ ਸਮਾਜਿਕ ਸਥਿਤੀਆਂ ਵਿੱਚ ਬੱਚੇ ਦੇ ਬਾਲਪਣ ਨਾਲ ਖਿਲਵਾੜ ਕਰਨਾ ਜੁਰਮ ਹੈ ਅਤੇ ਸਭ ਤੋਂ ਵੱਡਾ ਜੁਰਮ ਬੱਚੇ ਤੋਂ ਉਸਦਾ ਬਚਪਨ ਖੋਹ ਲੈਣਾ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਬੱਚੇ ਤੋਂ ਉਸਦੀ ਲੁੱਟੀ ਹੋਈ ਪਤੰਗ ਖੋਹਣੀ ਜੁਰਮ ਹੈ। ਬੱਚੇ ਤੋਂ ਉਸਦੀ ਲੁੱਟੀ ਹੋਈ ਪਤੰਗ ਦੀ ਡੋਰ ਵੀ ਡੋਰ ਨੂੰ ਖੋਹਣਾ ਵੀ ਚੰਗੀ ਗੱਲ ਨਹੀਂ। ਅਸਲ ਵਿੱਚ ਬੱਚੇ ਤੋਂ ਉਸਦੀ ਖੇਡ ਦੇ ਪਲ ਖੋਹ ਲੈਣੇ ਜੁਰਮ ਹਨ ਜੁਰਮ ਹੈ। ਬਚਪਨ ਨੂੰ ਬਚਪਨ ਨੂੰ ਅਣਧੱਕੇ ਰਾਹਾਂ 'ਤੇ ਤੋਰਨ ਤੋਂ ਵਰਜਣਾ ਵੀ ਜੁਰਮ ਹੈ। ਬੱਚੇ ਨੂੰ ਪੌੜੀ ਚੜ੍ਹਦਿਆਂ ਅਗਲਾ ਡੰਡਾ ਚੜ੍ਹਨ ਤੋਂ ਰੋਕਣਾ ਵੀ ਜੁਰਮ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਬੱਚੇ ਨੂੰ ਉਸ ਰਾਹ ਉੱਤੇ ਜਿਹੜਾ ਉਸਨੇ ਨਾ ਦੇਖਿਆ ਹੋਵੇ, ਤੁਰਨੋਂ ਰੋਕਣਾ ਜੁਰਮ ਹੈ। ਬੱਚੇ ਨੂੰ ਪੌੜੀ ਚੜ੍ਹਦੇ ਨੂੰ ਅਗਲਾ ਡੰਡਾ ਚੜ੍ਹਨ ਤੋਂ ਰੋਕਣਾ ਅਤੇ ਇਹ ਕਹਿ ਕੇ ਡਰਾਉਣਾ ਕਿ ਉਹ ਡਿੱਗ ਪਵੇਗਾ ਵੀ ਜੁਰਮ ਹੈ। ਇਸ ਨਾਲ ਅਸੀਂ ਉਸ ਤੋਂ ਉਸਦਾ ਬਾਲਪਣ ਖੋਹਣ ਦਾ ਜੁਰਮ ਕਰਦੇ ਹਾਂ। ਬੱਚੇ ਦੇ ਬੇ ਬੇਸਬਬ ਬੇਸਬਬ ਹਾਸੇ 'ਤੇ ਉਸਦੀ ਅਣਭੋਲੀ ਕਿਲਕਾਰੀ ਨੂੰ ਵਿੱਚੋਂ ਤੋੜ ਦੇਣਾ ਜੁਰਮ ਹੈ। ਬੱਚੇ ਨੂੰ ਬੱਚਾ ਹੋਣ ਦੀ ਸਜ਼ਾ ਦੇਣਾ ਜੁਰਮ ਹੈ। ਪਰ ਸਭ ਤੋਂ ਵੱਡਾ ਜੁਰਮ ਹੈ ਬੱਚੇ ਤੋਂ ਉਸਦਾ ਬਚਪਨ ਖੋਹ ਲੈਣਾ ਸਭ ਤੋਂ ਵੱਡਾ ਜੁਰਮ ਹੈ। ਵਿਆਖਿਆ। ਕਵੀ ਕਹਿੰਦਾ ਹੈ ਕਿ ਜਦੋਂ ਬੱਚਾ ਬਿਨਾਂ ਕਾਰਨ ਬਿਨਾਂ ਕਿਸੇ ਕਾਰਨ ਹੱਸ ਰਿਹਾ ਹੋਵੇ ਜਾਂ ਅਣਭੋਲ ਕਿਲਕਾਰੀ ਮਾਰ ਰਿਹਾ ਹੋਵੇ ਤਾਂ ਉਸਨੂੰ ਵਿਚਕਾਰੋਂ ਰੋਕਣਾ ਜੁਰਮ ਹੈ। ਅਸਲ ਵਿੱਚ ਬੱਚੇ ਅਜਿਹੀਆਂ ਬੇਅਕਲੀ ਭਰੀਆਂ ਗੱਲਾਂ ਕਰਦੇ ਹੀ ਹੁੰਦੇ ਹਨ। ਬੱਚੇ ਨੂੰ ਇਸ ਤਰ੍ਹਾਂ ਕਰਦੇ ਨੂੰ ਰੋਕਣਾ ਉਸ ਨੂੰ ਬੱਚਾ ਹੋਣ ਦੀ ਸਜ਼ਾ ਦੇਣ ਦੇ ਦੇ ਤੁੱਲ ਹੈ। ਇਹ ਜੁਰਮ ਹੈ ਬੱਚੇ ਦੇ ਮਾਮਲੇ ਵਿੱਚ ਉਸ ਤੋਂ ਉਸਦਾ ਬਾਲਪਨ ਖੋਹ ਲੈਣਾ ਅਤੇ ਉਸਨੂੰ ਬੱਚਿਆਂ ਵਰਗੀਆਂ ਗੱਲਾਂ ਨਾ ਕਰਨ ਦੇਣਾ ਸਭ ਤੋਂ ਵੱਡਾ ਜੁਰਮ ਹੈ। ਕਵਿਤਾ ਦਾ ਕੇਂਦਰੀ ਭਾਵ। ਕਵਿਤਾ ਇਸ ਕਵਿਤਾ ਵਿੱਚ ਬਚਪਨ ਬੱਚੇ ਦੇ ਬਚਪਨ ਨੂੰ ਅਣਭੋਲਤਾ ਅਤੇ ਉਸਦੀ ਨਿਰਛਲਤਾ ਪ੍ਰਗਟ ਹੈ। ਉਹ ਚਾਹੁੰਦਾ ਹੈ ਕਿ ਸਮਾਜਿਕ ਪ੍ਰਸਥਿਤੀਆਂ ਦੁਆਰਾ ਬੱਚੇ ਦੇ ਬਾਲਪਣ ਨਾਲ ਖਿਲਵਾੜ ਨਾ ਹੋਵੇ ਅਤੇ ਸਾਨੂੰ ਬੱਚਿਆਂ ਤੋਂ ਉਹਨਾਂ ਦਾ ਬਚਪਨ ਖੋਹਣਾ ਨਹੀਂ ਚਾਹੀਦਾ। ਕਵਿਤਾ ਦਾ ਸਾਰ। ਸਭ ਤੋਂ ਵੱਡਾ ਜੁਰਮ ਕਵਿਤਾ ਪਰਮਿੰਦਰ ਦੀ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਇਹ ਵਿਚਾਰ ਪ੍ਰਗਟ ਕਰਦਾ ਹੈ ਕਿ ਸਮਾਜਿਕ ਸਥਿਤੀਆਂ ਵਿੱਚ ਬੱਚੇ ਦੇ ਬਾਲਪਣ ਨਾਲ ਖਿਲਵਾੜ ਕਰਨਾ ਜੁਰਮ ਹੈ। ਕਵੀ ਕਹਿੰਦਾ ਹੈ ਕਿ ਬੱਚੇ ਤੋਂ ਉਸਦੀ ਲੁੱਟੀ ਹੋਈ ਪਤੰਗ ਖੋਹਣੀ ਜੁਰਮ ਹੈ। ਬੱਚੇ ਤੋਂ ਉਸਦੀ ਲੁੱਟੀ ਹੋਈ ਪਤੰਗ ਦੀ ਡੋਰ ਖੋਹ ਲੈਣਾ ਵੀ ਚੰਗੀ ਗੱਲ ਨਹੀਂ। ਅਸਲ ਵਿੱਚ ਬੱਚੇ ਤੋਂ ਉਸਦੀ ਖੇਡ ਦੇ ਪਲ ਖੋਹ ਲੈਣਾ ਜੁਰਮ ਹੈ। ਬੱਚੇ ਨੂੰ ਉਸ ਰਾਹ ਉੱਤੇ ਜਿਹੜਾ ਉਸਨੇ ਦੇਖਿਆ ਨਾ ਹੋਵੇ, ਤੁਰਨੋਂ ਰੋਕਣਾ ਜੁਰਮ ਹੈ। ਬੱਚੇ ਨੂੰ ਪੌੜੀ ਚੜ੍ਹਦੇ ਨੂੰ ਅਗਲਾ ਡੰਡਾ ਚੜ੍ਹਨ ਤੋਂ ਰੋਕਣਾ, ਇਹ ਕਹਿ ਕੇ ਡਰਾਉਣਾ ਕਿ ਉਹ ਡਿੱਗ ਪਵੇਗਾ, ਵੀ ਜੁਰਮ ਹੈ। ਇਸ ਲਈ ਅਸੀਂ ਉਸ ਤੋਂ ਉਸ ਬਾਲਪਨ ਦਾ ਬਾਲਪਨ ਖੋਹਣ ਦਾ ਜੁਰਮ ਕਰਦੇ ਹਾਂ। ਬੱਚਾ ਬਿਨਾਂ ਕਿਸੇ ਕਾਰਨ ਹੱਸ ਰਿਹਾ ਹੋਵੇ ਜਾਂ ਅਣਭੋਲ ਕਿਲਕਾਰੀ ਮਾਰ ਰਿਹਾ ਹੋਵੇ ਤਾਂ ਉਸ ਨੂੰ ਵਿਚਕਾਰੋਂ ਰੋਕ ਦੇਣਾ ਜੁਰਮ ਹੈ। ਅਸਲ ਵਿੱਚ ਬੱਚਾ ਅਜਿਹੀਆਂ ਬੇਅਕਲੀਆਂ ਭਰੀਆਂ ਗੱਲਾਂ ਕਰਦੇ ਹੀ ਹਨ ਕਰਦੇ ਹੀ ਹੁੰਦੇ ਹਨ। ਬੱਚੇ ਨੂੰ ਇਸ ਤਰ੍ਹਾਂ ਕਰਦੇ ਨੂੰ ਰੋਕਣਾ ਉਸਨੂੰ ਬੱਚਾ ਹੋਣ ਦੀ ਸਜ਼ਾ ਦੇਣ ਦੇ ਤੁੱਲ ਹੈ। ਇਹ ਜੁਰਮ ਹੈ। ਬੱਚੇ ਦੇ ਮਾਮਲੇ ਵਿੱਚ ਉਸ ਤੋਂ ਉਸਦਾ ਬਾਲਪਣ ਖੋਹ ਲੈਣ ਅਤੇ ਉਸਨੂੰ ਬੱਚਿਆਂ ਵਰਗੀਆਂ ਗੱਲਾਂ ਨਾ ਕਰਨ ਦੇਣਾ ਸਭ ਤੋਂ ਵੱਡਾ ਜੁਰਮ ਹੈ। ਪ੍ਰਸ਼ਨ ਉੱਤਰ।
ਸਭ ਤੋਂ ਵੱਡਾ ਜੁਰਮ ਕਵਿਤਾ ਕਿਸ ਦੀ ਹੈ? ਪਰਮਿੰਦਰਜੀਤ ਦੀ। ਬੱਚੇ ਤੋਂ ਕਿਸ ਕਿਸਮ ਦੀ ਪਤੰਗ ਖੋਹਣੀ ਖੋਹਣਾ ਜੁਰਮ ਹੈ? ਲੁੱਟੀ ਹੋਈ। ਬੱਚੇ ਤੋਂ ਕਿਹੜੇ ਪਲ ਨਹੀਂ ਖੋਹਣੇ ਚਾਹੀਦੇ? ਖੇਡ ਦੇ ਪਲ। ਬੱਚੇ ਦੀ ਨਜ਼ਰ ਵਿੱਚ ਸਭ ਤੋਂ ਵੱਡਾ ਜੁਰਮ ਕਿਹੜਾ ਹੈ? ਬੱਚੇ ਤੋਂ ਬਚਪਨ ਖੋਹ ਲੈਣਾ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਆਉਣ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।